ਪੰਜਾਬ ਦੇ ਵਿੱਚ ਹੜ੍ਹਾਂ ਦੀ ਸਿਚੁਏਸ਼ਨ, ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਜਿਹੜਾ ਪੰਜਾਬੀ ਜਿਹੜੇ ਜਜ਼ਬੇ ਦੇ ਨਾਲ ਤੁਸੀਂ ਖਲੋਤੇ ਹੋ, ਸਲੂਟ ਆ। ਦੁਨੀਆ ਦੇ ਅੱਗੇ ਤੁਸੀਂ ਇੱਕ ਮਿਸਾਲ ਹੋ। ਜਿਹੜੇ ਜਜ਼ਬੇ ਦੇ ਨਾਲ ਤੁਸੀਂ ਲੜ ਰਹੇ ਹੋ, ਜਿਹੜੇ ਜਜ਼ਬੇ ਦੇ ਨਾਲ ਤੁਸੀਂ ਇਹਨਾਂ ਫਲੱਡਾਂ ਦਾ ਸਾਹਮਣਾ ਕੀਤਾ, ਤੁਹਾਡਾ ਜਜ਼ਬਾ ਵੇਖ ਕੇ ਮੈਂ ਤੁਹਾਨੂੰ ਦੱਸ ਦਿੰਦਾ, ਸਾਡੀ ਟੀਮ ਦੇ ਕਿੰਨੇ ਡਾਕਟਰ ਬਾਹਰਲੇ ਦੇਸ਼ਾਂ 'ਚ, ਕੋਈ ਇੰਗਲੈਂਡ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਛੁੱਟੀਆਂ ਅਪਲਾਈ ਕਰਤੀਆਂ। ਕੋਈ ਆਂਹਦਾ ਮੈਂ ਇੱਕ ਦਿਨ ਲਈ ਜਾਣਾ, ਕੁਛ ਦਿਨਾਂ ਲਈ ਜਾਣਾ, ਕੁਛ ਹਫ਼ਤਿਆਂ ਲਈ ਜਾਣਾ, ਇੱਕ ਮਹੀਨੇ ਲਈ ਜਾਣਾ। ਇਹ ਡਾਕਟਰ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ 'ਚ ਅਗਲੇ ਕੁਛ ਹਫ਼ਤਿਆਂ 'ਚ, ਮਹੀਨਿਆਂ 'ਚ ਪਹੁੰਚਣਾ ਸ਼ੁਰੂ ਕਰਨਗੇ। ਜਿੱਥੇ ਬਾਕੀ ਦੇਸ਼ਾਂ ਤੋਂ ਲੋਕ ਆ ਰਹੇ ਆ, ਬਾਕੀ ਸਟੇਟਾਂ ਤੋਂ ਡਾਕਟਰ ਸਾਡੇ ਨਾਲ ਜੁੜੇ ਆ, ਪੰਜਾਬ ਦੇ ਵਿੱਚ ਕੰਮ ਕਰ ਰਹੇ ਆ। ਕੋਈ ਮਣੀਪੁਰ ਤੋਂ ਆਇਆ, ਮਣੀਪੁਰ ਤੋਂ ਆਇਆ, ਕੋਈ ਆਪਣੇ ਹਰਿਆਣੇ ਤੋਂ, ਕੋਈ ਦਿੱਲੀ ਤੋਂ, ਕੋਈ ਹਿਮਾਚਲ ਤੋਂ। ਕਿਉਂ? ਕਿਉਂਕਿ ਜਦੋਂ ਉੱਥੇ ਲੋੜ ਪੈਂਦੀ ਸੀ, ਪੰਜਾਬੀ ਜਾਂਦੇ ਆ। ਅੱਜ ਦੁਨੀਆ ਤੋਂ ਲੋਕ ਤੁਹਾਡੇ ਨਾਲ ਜੁੜ ਰਹੇ ਆ। ਕਿਉਂ? ਤੁਹਾਡੇ ਜਜ਼ਬੇ ਨੂੰ ਸਲਾਮ ਆ, ਤੁਹਾਡੇ ਹੌਸਲੇ ਨੂੰ ਸਲਾਮ ਹੈ, ਤੁਹਾਡੇ ਸਰਬੱਤ ਦੇ ਭਲੇ ਦੀ ਸੋਚ ਨੂੰ ਸਲਾਮ ਹੈ। ਅੱਜ ਪਤਾ ਲੱਗਦਾ ਕਿ ਹਾਂ, ਜਿਹੜਾ ਅਸੀਂ ਕੰਮ ਕਰਦੇ ਸਾਂ, ਦੁਨੀਆ ਨੂੰ ਜੋੜਦੇ ਸਾਂ, ਅੱਜ ਦੁਨੀਆ ਸਾਡੇ ਨਾਲ ਖਲੋਤੀ ਆ। ਦੂਜੀ ਗੱਲ ਮੈਂ ਇੱਕ ਹੋਰ ਦੱਸ ਦਿੰਦਾ ਕਿ ਸਾਨੂੰ ਫੋਨ ਆਉਂਦੇ ਆ ਕਿ ਤੁਹਾਨੂੰ ਪੈਸੇ ਦੇਣੇ ਆ, ਤੁਹਾਨੂੰ ਆਹ ਦੇਣਾ, ਤੁਹਾਨੂੰ ਦਵਾਈਆਂ ਦੇਣੀਆਂ। ਬਹੁਤ ਬਹੁਤ ਧੰਨਵਾਦ, ਸਲੂਟ ਆ ਤੁਹਾਨੂੰ, ਪਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਪਰਮਾਤਮਾ ਨਾਲ ਆ, ਤੁਹਾਡਾ ਸਾਥ ਦੀ ਲੋੜ ਆ, ਤੁਹਾਡੇ ਹੌਸਲੇ ਦੀ ਲੋੜ ਆ, ਤੁਹਾਡੇ ਜਜ਼ਬੇ ਦੀ ਲੋੜ ਆ। ਸਿਰਫ ਤੇ ਸਿਰਫ ਇਸ ਟਾਈਮ ਤੇ ਲੋੜ ਆ ਕਿ ਅਸੀਂ ਆਪਣੀਆਂ ਚੀਜ਼ਾਂ ਨੂੰ, ਆਪਣੇ ਰਿਸੋਰਸਿਸ ਨੂੰ ਪ੍ਰੋਪਰਲੀ ਯੂਟਿਲਾਈਜ਼ ਕਰ ਲਈਏ। ਸਮਾਨ ਇਕੱਠਾ ਕਰਨ ਦਾ ਕੋਈ ਫਾਇਦਾ ਨਹੀਂ, ਪ੍ਰੋਪਰ ਯੂਟਿਲਾਈਜੇਸ਼ਨ ਆਪਣੇ ਰਿਸੋਰਸਿਸ ਦੀ। ਕੋਈ ਘੱਟ ਆ ਰਿਸੋਰਸਿਸ, ਸਦਾ ਘੱਟ ਰਹਿਣੇ ਆ, ਨੁਕਸਾਨ ਬਹੁਤ ਜ਼ਿਆਦਾ ਹੋਇਆ। ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਛੋਟੀ ਲੜਾਈ ਨਹੀਂ, ਲੰਬੀ ਲੜਾਈ ਆ। ਜਦ ਤੱਕ ਅਸੀਂ ਪੰਜਾਬੀਆਂ ਨੂੰ ਉਹਨਾਂ ਦੇ ਪੈਰਾਂ ਤੇ ਖੜ੍ਹਾ ਨਹੀਂ ਕਰ ਦਿੰਦੇ, ਉਦੋਂ ਤੱਕ ਇਹ ਲੜਾਈ ਅਧੂਰੀ ਰਹਿਣੀ ਆ। ਸੋ ਨਾਲ ਜੁੜੇ ਰਹੋ, ਆਪਣਾ ਜਜ਼ਬਾ, ਆਪਣਾ ਹੌਸਲਾ ਸਾਨੂੰ ਦਿੰਦੇ ਰਹੋ, ਅਰਦਾਸਾਂ ਨਾਲ ਰੱਖੋ ਤੇ ਪੰਜਾਬ ਦੇ ਨਾਲ ਜੁੜੇ ਰਹੋ। ਮੈਂ ਇੱਕ ਹੋਰ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜੇ ਅਸੀਂ ਸਿਆਸਤਦਾਨਾਂ ਨੂੰ ਸਵਾਲ ਨਾ ਕੀਤਾ, ਉਹਨਾਂ ਨੂੰ ਨਾ ਪੁੱਛਿਆ ਕਿ ਇਹ ਹੜ੍ਹ ਤੁਸੀਂ ਕਿਉਂ ਲਿਆਂਦੇ ਆ, ਤੇ ਸਾਡੀ ਲੜਾਈ ਅਧੂਰੀ ਰਹਿਣੀ ਆ। ਪਲੀਜ਼ ਇਹ ਚੀਜ਼ ਜ਼ਰੂਰ ਨਾਲ ਕਰਦੇ ਰਹੋ, ਉਹਨਾਂ ਨੂੰ ਸਵਾਲ ਕਰਿਓ ਕਿ ਤੁਸੀਂ ਇਹ ਹੜ੍ਹ ਕਿਉਂ ਲਿਆਂਦੇ। ਇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਜੇ ਨਹੀਂ ਹੁੰਦੀ ਤਾਂ ਇਹ ਹੜ੍ਹ ਦੁਬਾਰਾ ਆਉਣਗੇ। ਬਾਕੀ ਪੰਜਾਬੀਓ, ਤੁਹਾਨੂੰ ਸਲੂਟ ਆ, ਤੁਹਾਨੂੰ ਸਲਾਮ ਆ। NRI ਵੀਰਾਂ ਨੂੰ, ਬਾਹਰਲੇ ਦੇਸ਼ਾਂ 'ਚ ਸਾਰਿਆਂ ਨੂੰ ਬਾਈ ਤੁਹਾਨੂੰ ਸਲਾਮ ਆ, ਜਿਹੜੇ ਪੰਜਾਬ ਦੇ ਨਾਲ ਅੱਜ ਜੁੜ ਰਹੇ ਆ, ਜੁੜਨਾ ਚਾਹੁੰਦੇ ਆ, ਆਉਣ ਵਾਲੇ ਟਾਈਮ 'ਚ ਜੁੜਨਗੇ, ਧੰਨਵਾਦ ਤੁਹਾਡਾ। ਬਾਹਰਲੀਆਂ ਸਟੇਟਾਂ ਦੇ ਜਿਹੜੇ ਲੋਕ ਪੰਜਾਬ ਦੇ ਨਾਲ ਜੁੜ ਰਹੇ ਆ, ਧੰਨਵਾਦ ਤੁਹਾਡਾ। ਸਭ ਤੋਂ ਜ਼ਿਆਦਾ ਧੰਨਵਾਦ ਪੰਜਾਬੀਓ ਤੁਹਾਡਾ, ਜਿਹੜੇ ਖਲੋਤੇ ਹੋ, ਇੰਨਾ ਕੁਝ ਹੋਣ ਤੋਂ ਬਾਵਜੂਦ ਖਲੋਤੇ ਹੋ, ਤੁਹਾਨੂੰ ਸਲੂਟ ਆ, ਤੁਸੀਂ ਸਾਡੀ ਤਾਕਤ ਹੋ। ਧੰਨਵਾਦ।